ਓਏ ਬਾਲ ਸੇਨਾ ਵੀ ਰਾਉਂਡ ਤੇ ਆ ਗਈ। ਸੱਤੀ ਪੂਰੇ ਸ਼ੌਂਕ ਨਾਲ ਬਣਵਾ ਕੇ ਲੈ ਟੋ।
ਦੇਖ ਟੱਠਾ, ਦੇਖ ਟੱਠਾ।
ਕਿੰਨੇ ਰੁਪਈਆ ਗਲਾਸ ਬਣਾ ਦੇਗਾ?
ਪੰਜਾਹ ਰੁਪਏ ਦਾ ਗਲਾਸ।
ਇੱਕ ਏ ਪੰਜਾਹ ਰੁਪਈਆ ਦੇ ਕਿਲੋ, ਵੀਹ ਰੁਪਈਆ ਦੇ ਕਰਤੇ ਬਾਈ ਸਾਰੇ। ਬਾਈ ਗੁਰਪ੍ਰੀਤ ਨੂੰ ਦੋ ਵਧਾਈਆਂ ਬਾਈ ਆਪਣਾ। ਤਾਂ ਹਾਂਜੀ ਮਿੱਤਰੋ, ਤਾਂ ਸਵਾਗਤ ਕਰਦੇ ਤੁਹਾਡਾ ਨਵੇਂ ਬਲੌਗ ਦੇ ਵਿੱਚ, ਤੇ ਅੱਜ ਦੇ ਬਲੌਗ 'ਚ ਤੁਹਾਨੂੰ ਫੇਰ ਲੈ ਕੇ ਚੱਲਦਾ ਡੇਰਾ ਬਾਬਾ ਨਾਗਾ ਜੀ ਵਿਖੇ, ਤੇ ਉੱਥੇ ਫੇਰ ਅੱਜ ਆਪਾਂ ਕਰਾਂਗੇ ਸੇਵਾ ਹਨਾ, ਜੋ ਕਿ ਖਾਸੇ ਟਾਈਮ ਦੀ ਸੇਵਾ ਚੱਲ ਰਹੀ ਆ ਤੇ ਹੋਰ ਵੀ ਕਈ ਦਿਨ ਸੇਵਾ ਚੱਲੂਗੀ। ਜਿਹੜਾ ਵੀ ਮੇਰਾ ਹਜੇ ਵੀਰ ਭਾਈ ਨਹੀਂ ਆਇਆ, ਉਹ ਜ਼ਰੂਰ ਆ ਕੇ ਸੇਵਾ 'ਚ ਹਿੱਸਾ ਪਾਓ ਤੇ ਆਪਣੇ ਜੀਵਨ ਨੂੰ ਬਣਾਓ ਸਫਲ ਹਨਾ, ਜਿਵੇਂ ਬਾਬਾ ਜੀ ਹੋਰੀ ਕਹਿੰਦੇ ਹੁੰਦੇ ਹੈਗੇ, ਤੇ ਆਪਣੇ ਜੀਵਨ ਨੂੰ ਬਣਾਓ ਸਫਲ। ਜ਼ਰੂਰ ਤੁਸੀਂ ਵੀ ਪਹੁੰਚੋ ਡੇਰਾ ਬਾਬਾ ਨਾਗਾ ਜੀ ਵਿਖੇ ਤੇ ਵੱਧ ਤੋਂ ਵੱਧ ਸੇਵਾ ਕਰੋ, ਤੇ ਆਪਾਂ ਵੀ ਚੱਲਦੇ ਤੁਹਾਨੂੰ ਲੈ ਕੇ ਡੇਰੇ ਬਾਬਾ ਨਾਗਾ ਜੀ ਵਿਖੇ, ਦਿਖਾਉਣੇ ਸੇਵਾਦਾਰ ਤੁਹਾਨੂੰ। ਲੋ ਜੀ, ਇੱਧਰ ਸੇਵਾਦਾਰ ਸਵੇਰ ਦਾ ਲੰਗਰ ਖਾਈ ਜਾਂਦੇ ਹੈਗੇ। ਆਪਾਂ ਉਸ ਵੇਲੇ ਆਉਣੇ ਹੁੰਦੇ ਜਿਸ ਵੇਲੇ ਲੰਗਰ ਛਕਾਉਣਾ ਹੁੰਦਾ ਹੈਗਾ, ਹੋ ਉਸ ਵੇਲੇ ਆਉਣਾ ਹੁੰਦਾ ਜਦੋਂ ਲੰਗਰ ਛਕਾਉਣਾ ਹੁੰਦਾ। ਇੱਧਰ ਬਾਈ ਆਪਣਾ ਗੁਰਪ੍ਰੀਤ ਫਿਰਦਾ ਹੈਗਾ। ਸਾਰੇ ਭਾਈ ਗੁਰਪ੍ਰੀਤ ਨੂੰ ਦੋ ਵਧਾਈਆਂ ਬਾਈ, ਆਪਣਾ ਫੌਜੀ ਲੱਗ ਗਿਆ, ਇੱਕ ਤਰ੍ਹਾਂ ਦਾ ਲੱਗ ਹੀ ਗਿਆ, ਬਸ ਮੈਰਿਟ ਲਿਸਟ ਰਹਿ ਗਈ ਹਨਾ।
ਹਾਂ, ਮੈਟ ਲਿਸਟ ਰਹੀ ਕੱਲੀ, ਮੈਰਿਟ ਲਿਸਟ ਰਹੀ ਕੱਲੀ।
ਕਿਹੜੀ ਲਿਸਟ ਲਿਸਟ ਰਹਿ ਗਈ? ਹਾਂ, ਤੇ ਬਸ ਆਹੀ ਲਿਸਟ ਰਹਿ ਗਈ ਰਹਿ ਗਈ ਤੇ ਬਾਕੀ ਲੱਗੇ ਪਿਆ ਬਾਈ ਆਪਣਾ। ਤੇ ਬਲੌਗ ਚੱਲੀ ਜਾਂਦਾ ਯਾਰ।
ਵਲੌਗ ਹੀ ਚੱਲੀ ਜਾਂਦਾ, ਦੇਖੀ ਜਾਂਦਾ ਸੀ।
ਅੱਛਾ ਜੀ, ਤੇ ਮਿੱਤਰੋ ਸਾਰੇ ਦ- ਦੱਬ ਕੇ ਦੋ ਵਧਾਈਆਂ ਬਾਈ, ਬਹੁਤ ਮਿਹਨਤ ਕਰਕੇ ਆਹ ਦਿਨ ਲਿਆਂਦਾ ਗਾ ਬਾਈ ਨੇ ਹਨਾ, ਤੇ ਸਾਰੇ ਜਣੇ ਵਧਾਈਆਂ ਦੋ ਬਾਈ।
ਹੋਰ ਕੱਲ ਵਾਲਾ ਦੇਖੀ ਜਾਂਦਾ ਸੀ। ਹਾਂ, ਕੋਈ ਨਹੀਂ ਕਹਿੰਦਾ।
ਇਹ ਲੱਗ ਗਿਆ ਬਾਈ ਫੌਜੀ ਹਨਾ।
ਹਾਂ।
ਐ ਬਈ ਮਿੱਤਰੋ, ਸੇਵਾ ਕਰੀ ਜੀਵਨ ਨੂੰ ਸਫਲ ਬਣਾਉਂਦੀ ਆ। ਆਹ ਜਮਾ ਹੈਗਾ ਨਾ ਜਮਾ ਸਾਹਮਣੇ ਬਾਈ, ਸਾਹਮਣੇ ਤੁਹਾਡੇ ਜਮਾ ਪ੍ਰੂਫ ਹੈਗਾ, ਜਮਾ ਛੋਟਾ ਜਿਹਾ ਹੁੰਦਾ ਆਉਣ ਲੱਗ ਗਿਆ ਸੀ ਵੀ ਡੇਰੇ ਇਹ।
ਹਾਂਜੀ ਹਾਂਜੀ।
ਐਂ ਸੇਵਾ ਕਰੀ ਆਪਾਂ ਨੂੰ ਜੀਵਨ ਵਿੱਚ ਸਫਲ ਕਰਦੀ ਹੈਗੀ, ਤੇ ਤੁਸੀਂ ਵੀ ਜ਼ਰੂਰ ਪਹੁੰਚਿਆ ਕਰੋ ਆਪਣੇ ਜਿੱਥੇ ਜਿੱਥੇ ਵੀ ਤੁਸੀਂ ਜਿੱਥੇ ਜਿੱਥੇ ਵੀ ਜਾਂਦੇ ਹੋ, ਉੱਥੇ ਸੇਵਾ ਜ਼ਰੂਰ ਕਰਿਆ ਕਰੋ ਹਨਾ ਬਾਈ।
ਹਾਂਜੀ।
ਲਓ ਬਈ, ਨਿੱਕੇ ਹੋਰੀ ਲਾਈ ਜਾਂਦੇ ਇੱਧਰ ਗੱਟੇ ਬਾਈ ਸੀਮੈਂਟ ਦੇ ਹਨਾ ਤਾਊ? ਤਾਏ ਹੋਰੀ ਪੂਰੇ ਜੁੜੇ ਪਏ ਹੈਗੇ। ਐ ਥੰਮ ਕਰਤਾ ਲਾਈਕ ਵਾਲਾ। ਕਰ ਦੋ ਬਾਈ ਲਾਈਕ, ਜਿਹਨੇ ਆਪਣੇ ਬਲੌਗ ਨੂੰ ਕਰਿਆ ਨਹੀਂ ਹਜੇ ਲਾਈਕ, ਲਾਈਕ ਕਰ ਦੋ, ਕਮੈਂਟ ਕਰ ਦੋ, ਸ਼ੇਅਰ ਕਰ ਦੋ ਹਨਾ ਨਿੱਕਿਆ। ਇੱਧਰ ਬਾਈ ਸੀਮੈਂਟ ਦੇ ਗੱਟੇ ਆਈ ਜਾਂਦੇ ਆ, ਉਧਰ ਸੇਵਾ ਚੱਲੀ ਜਾਂਦੀ ਆ, ਉਧਰ ਲਾਈ ਜਾਂਦੇ ਆ, ਕੰਧ ਨਿਕਲੀ ਜਾਂਦੀ ਆ, ਕ੍ਰੈਸ਼ਰ ਦੀ ਟਰਾਲੀ ਆ ਜਾਂਦੀ ਆ, ਕਦੇ ਬਰੇ- ਬੱਜਰੀ ਦੀ ਆ ਜਾਂਦੀ, ਕਦੇ ਬਰੇਤੀ ਦੀ ਆ ਜਾਂਦੀ ਆ, ਚੱਲੀ ਜਾਂਦਾ ਕੰਮ ਬਸ ਹਨਾ। ਉਦੋਂ ਤਾਊ ਹੈਗੇ ਲੰਗਰ ਛਕੀ ਜਾਂਦੇ ਹੈਗੇ। ਇਹ ਤਾਏ ਦੀ ਪੱਕੀ ਡਿਊਟੀ ਹੈਗੀ ਲੰਗਰ 'ਚ, ਤੁਹਾਨੂੰ ਪਹਿਲਾਂ ਨੇ ਬਲੌਗ 'ਚ ਵੀ ਦੇਖਣ ਨੂੰ ਮਿਲ ਗਿਆ ਹਨਾ ਤਾਇਆ? ਹਾਂ, ਪਹਿਲਾਂ ਲੰਗਰ ਛਕਾਇਆ, ਹੁਣ ਤਾਇਆ ਆਪ ਆ ਦੇਖੋ ਇਕੱਲਾ ਹੀ ਬੈਠਾ ਹੈਗਾ। ਤੇ ਮੈਂ ਇਕੱਲਾ ਛਕੀ ਜਾਂਦਾ ਆਪ ਬੈਠਾ, ਤੇ ਮੈਂ ਇਹਨੂੰ ਤਾਏ ਨੂੰ ਫੜਾ ਦੂੰ ਹਨਾ ਤਾਇਆ, ਮੰਨੀ ਕੋਈ ਤੈਨੂੰ?
ਹਾਂ, ਠੀਕ ਹੈ।
ਠੀਕ ਆ। ਲਓ ਵੀ ਸਾਰੇ ਸੇਵਾਦਾਰ ਲੱਗੇ ਪਏ ਆ। ਅ, ਚੰਗਾ, ਸਾਰੇ ਸੇਵਾਦਾਰ ਲੱਗੇ ਪਏ ਬਈ।
ਹੋਰ ਲੈ ਬਾਈ, ਜਿਹੜੇ ਕੱਲ ਸੱਤੀ ਨੇ ਜੰਤਰ ਬਣਾਈ ਜਾਂਦਾ ਸੀ, ਆਹ ਜੰਤਰ ਸੀਗੇ। ਹੋਰ ਜੀ, ਆਹ ਜੰਤਰ ਸੀਗੇ ਬਾਈ, ਸੱਤੀ ਪੂਰੇ ਸ਼ੌਂਕ ਨਾਲ ਬਣਵਾ ਕੇ ਲੈ, ਟੋਪੀਆਂ ਟਾਪੀਆਂ ਲਾ ਕੇ ਇਹਦੇ ਇਹ ਉਹ ਗੱਡੇ ਵੇ ਤਿੰਨ ਬਣਾ ਕੇ ਲੈ ਆਏਗਾ। ਇਹ ਜੰਤਰ ਐ ਕੰਮ ਆਉਂਦਾ ਬਾਈ। ਚਲੋ ਜੀ, ਤਰ ਤਰੀ ਤਾਂ ਹੈ ਯਾਰ, ਇਹ ਤੇ ਧਰ ਕੇ ਲੈ ਕੇ ਜਾ। ਹਾਂ, ਇਹ ਐ ਧਰੀ ਦਾ ਬਈ ਬੱਠਲ ਤੇ ਐ ਚੱਕ ਲੈਂਦੇ ਆ ਤੇ ਉਹ ਉੱਥੇ ਜਾ ਕੇ ਫੜਾ ਦੇਣਗੇ। ਏ ਏ ਲਈ ਜਾਂਦੇ ਚੱਕ ਕੇ ਨਾ, ਇਹ ਐ ਬੱਠਲ ਫੜਾ ਦਿੰਦੇ, ਐ ਸੌਖਾ ਹੋ ਗਿਆ ਬਈ ਇਹ, ਐ ਬੱਠਲ ਫੜਾ ਦਿੰਦੇ ਆ। ਆਹ ਯੰਤਰ ਬਣਾਇਆ ਸੀ ਗੱਲ। ਇੱਧਰ ਪੂਰਾ ਜ਼ੋਰ ਲੱਗਿਆ ਪਿਆ ਹੈਗਾ। ਉਧਰਲੇ ਕਹਿੰਦੇ ਟਾਪਿਆ ਕੜੀ ਉਧਰ ਚ ਉਧਰ ਚਲਾਉਣਾ ਕੰਮ ਹੁਣ। ਉਹ ਸਤਿ ਸ੍ਰੀ ਅਕਾਲ ਜੀ, ਹੋਰ ਕਿਵੇਂ ਜੀ?
ਵਧੀਆ ਜੀ, ਵਧੀਆ ਜੀ,
ਵਧੀਆ ਵਧੀਆ। ਇੱਧਰ ਸੇਵਾਦਾਰ ਲੱਗੇ ਪਏ ਆ। ਹਾਂਜੀ, ਲਓ ਬਾਈ, ਤਾਊ ਕੱਦੂ ਲਈ ਫਿਰਦਾ ਹੈਗਾ। ਕਿੱਥੇ ਤਾਊ?
ਆ ਬੈਠੇ।
ਕਿਹੜਾ ਪਿੰਡ ਆ ਤਾਊ ਤੇਰਾ?
ਪਾਦੜਾ।
ਕਿੰਨੇ ਕੀ ਰੇਟ ਕਰਦੇ ਕੱਦੂ ਆ?
ਪੱਕੇ ਕੱਦੂ ਆ, ਪੱਕੇ ਜਮਾ
ਕਰਦੇ ਜਮਾ
ਹੈ?
ਪੱਕੇ ਕੱਦੂ ਆ।
ਜਮਾ ਵਧੀਆ।
ਅੱਛਾ ਹੈਗੇ, ਕੀ ਰੇਟ ਦਿੰਦਾ ਹੈਗਾ?
ਹਾਂ, ਪੰਜ ਕਿਲੋ ਦਾ ਇੱਕ
ਵੀਹ ਰੁਪਏ, ਵੀਹ ਰੁਪਏ।
ਵੀਹ ਰੁਪਏ ਕਿਲੋ। ਵਾਹ ਜੀ ਵਾਹ ਬਾਈ, ਪੰਜਾਹ ਰੁਪਈਆਂ ਦੇ ਕਿਲੋ ਵੀਹ ਰੁਪਈਆਂ ਦੇ ਕਰਤੇ ਬਾਈ, ਲੈ ਜਾਓ ਕੱਦੂ ਆ ਕੇ।
ਚਾਲੀ ਰੁਪਏ ਕਿਲੋ, ਚਾਲੀ ਰੁਪਏ ਕਿਲੋ ਬਾਈ।
ਹਾਂ, ਚਾਲੀ ਰੁਪਏ ਕਿਲੋ ਆ, ਵੀਹ ਰੁਪਏ ਦਈ ਜਾਂਦਾ, ਲੈ ਕੇ ਨਾ ਚਾਚਾ।
ਬਾਰਾਂ ਰੁਪਈਆਂ ਦਾ ਇੱਕ ਕਰਤਾ ਕਹਿੰਦਾ, ਬਾਰਾਂ ਰੁਪਈਆਂ ਦਾ ਇੱਕ ਕਰਤਾ ਕਹਿੰਦਾ, ਕੋਈ ਚੱਕ ਲਓ ਜਿਹੜਾ ਮਰਜ਼ੀ, ਕੋਈ ਮਰਜ਼ੀ ਚੱਕ ਲਓ, ਬਾਰਾਂ ਰੁਪਈਆਂ ਦਾ ਇੱਕ।
ਹਾਂ,
ਉਧਰੋਂ ਲਾ ਕੇ ਕਿੱਧਰੋਂ ਲੱਗ ਗਿਆ ਚੱਕਦਾ
ਚਲੋ ਹੈਲੋ, ਦੇਖੋ, ਏ ਚਲੋ, ਹੈਲੋ, ਚਲੋ,
ਨਿਕਲ ਜੂ ਹਨਾ।
ਗਾਂ ਕਰਨਾ ਪਊਗਾ। ਚਲੋ ਬਈ, ਤੱਕੋ ਹੁਣ ਇਹਨੂੰ।
ਟੱਕਾ ਲਾਉ।
ਦੇਖੀ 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 ਦੇਖੀ, ਚੱਲ ਕੀ ਕਹੀਏ ਯਾਰ, ਦੱਬੀ ਜਾਂਦਾ ਉਹਨੂੰ। ਜਾਣ ਦੇ ਜਾਣ ਦੇ, ਕਰਤਾ ਕੰਮ ਉਹੀ। ਇਹੋ ਜਿਹੇ ਬੰਦੇ ਦਾ ਭਾਲਦੇ ਕਿਤੇ
ਆਏ ਜੇ ਬੰਦੇ ਭਾਲਦੇ ਅਸੀਂ ਹੈਂਡਲ ਮਾਰਨ ਵਾਲੇ ਤੇ ਹੈਂਡਲ ਲੈ ਕੀ ਨਾ ਵਜਾ ਤੇਰਾ ਪਤਾ ਲੱਗ ਜੂਗਾ।
ਲੈ ਕੀ ਨਾ ਵਧੀਆ ਬੇਇੱਜ਼ਤੀ ਵਾਲਾ ਕੰਮ ਆ। ਸਮਾਰ ਕੇ ਚੱਕਰ, ਸਮਾਰ ਕੇ ਚੱਕਰ ਬਣਾ ਲਾ, ਸਮਾਰ ਕੇ।
ਚੱਕਰ ਬਣਾ ਲਾ, ਨਹੀਂ ਤੇਰੇ ਚੱਕਰ ਬਣ ਜਾਣੇ। ਦੇਖੋ ਜੀ, ਹੈਂਡਲ ਮਾਰਤਾ ਦਿੱਤਾ ਤਾਂ ਹੱਥ ਬਣਾ ਲਿਆ ਸੀਗਾ।
ਓਏ, ਵੱਜ ਗਿਆ ਵੱਜ ਗਿਆ ਵੱਜ ਗਿਆ, ਕਰਤਾ ਸਟਾਰਟ ਬਈ। ਪਰ ਰੋਜ਼ ਲੱਸੀ ਵਾਲੇ ਕੱਢਦੇ ਨੇ ਬੱਟ ਤਾਏ ਹੋਈ ਨਾਲ ਰਲ ਕੇ। ਤੇ ਤਾਇਆ ਫਿਰ ਕਿੰਨੇ ਰੁਪਈਆ ਗਲਾਸ ਬਣਾ ਦੇਗਾ?
ਮੈਂ ਤਾਂ ਪੰਜਾਹ ਰੁਪਏ ਦਾ ਗਲਾਸ ਬਣੂ ਭਾਈ।
ਪੰਜਾਹ ਰੁਪਈਆ ਵਾਲਾ ਗਲਾਸ ਬਣਾਊਗਾ ਤਾਇਆ ਫਿਰ, ਦੇਖੀ ਲੱਸੀ ਦਾ ਟੇਸਟ ਪੂਰਾ ਘੈਂਟ ਬਣੂਗਾ।
ਤੁਸੀਂ ਰੋਜ਼ ਹੀ ਪੀਂਦੇ ਹੋ, ਦੇਖਦੇ ਹੀ ਹੋ
ਹਾਂ ਹੈ
ਨਾ। ਤੁਸੀਂ ਐਂ ਦੱਸੋ ਮੈਨੂੰ, ਪਹਿਲਾਂ ਸ਼ਹਿਰ 'ਚ ਵੀ ਪੀ ਕੇ ਆਉਂਦੇ ਹੋ ਤੇ ਇਹੋ ਜਿਹੀ ਬਣਦੀ ਆ?
ਹਾਂ, ਨਹੀਂ ਬਈ, ਇਹ ਇਹ ਚੀਜ਼ ਇਹੀ ਆ।
ਹਾਂ, ਫੇਰ
ਹਾਂ, ਸ਼ਹਿਰ ਵਾਲੀ ਬਈ ਲੱਸੀ ਕੀ ਰੀਸ ਕਰੂ ਘਰ ਦੀ ਆ, ਪਿੰਡ ਡੇਰੇ ਦੀ ਹੈ।
ਹਾਂ, ਡੇਰੇ ਦੀ ਲੱਸੀ ਆ ਤਾਂ। ਹਾਂ,
ਹੋ ਤਾਊ,
ਇੱਧਰ ਚਟਨੀ ਲੱਗੀ ਆ ਤੜਕਾ।
ਉਹ ਉਹ ਚਟਨੀ ਨੂੰ ਲੱਗੀਆਂ।
ਚਟਨੀ ਚਟ ਚਟਨੀ ਤੜਕਾ ਲੱਗੀ ਜਾਂਦਾ ਜੀ।
ਹਾਂ, ਤੇ ਇੱਧਰ ਤਾਏ ਹੋਰਾਂ ਨੇ ਬਈ ਲੱਸੀ ਕਰਤੀ ਤਿਆਰ ਬਾਈ, ਤੜਕੇ ਬਾਕੀ ਪਾਤਾ ਸੀ ਨਾ ਮਸਾਲਾ ਮਸੂਲਾ।
ਕਰਤੀ ਤਿਆਰ ਜੀ। ਉਹ ਤੜਕੇ ਦੂਜੇ ਤੋਂ ਉਹ ਪਾਇਆ ਸੀ, ਹੁਣ ਹੋਰ ਪਾ।
ਹਾਂ, ਹੁਣ ਹੋਰ ਪਾਤਾ ਕਿਉਂਕਿ ਆਪਾਂ ਥੋੜਾ ਜਿਹਾ ਪਾਵਾਂਗੇ ਪਾਣੀ ਤੇ ਸੰਘਣੀ ਥੋੜੀ ਹੈਗੀ ਆ। ਇੱਧਰ ਚਟਨੀ ਨੂੰ ਲਾਈ ਨਾ ਤਾਇਆ ਤੜਕਾ ਕਾਹਦੇ ਕਿਹੜੇ ਘਿਓ ਨਾਲ?
ਹਾਂ, ਤੜਕਾ ਚਟਨੀ ਨੂੰ ਦੇਸੀ ਘਿਓ ਨਾਲ,
ਦੇਸੀ ਘਿਓ ਨਾਲ ਬਈ ਤੜਕਾ, ਦਾਲ ਹੀ ਬਣ ਜਾਂਦੀ ਇੱਕ ਤਰ੍ਹਾਂ ਦੀ।
ਗਾ- ਗਾਈਆਂ ਦਾ ਘਿਓ।
ਹਾਂ, ਤੇ ਸੇਵਾਦਾਰਾਂ ਨੂੰ ਖਵਾਵਾਂਗੇ ਫਿਰ ਆਪਾਂ ਮੰਨੀਆਂ ਹਨਾ।
ਹਾਂ, ਸੇਵਾਦਾਰਾਂ ਨੂੰ ਖਵਾਵਾਂਗੇ।
ਹਾਂ ਹਾਂ ਹਾਂ, ਤੇ ਨਾਲ ਪਾਇਆ ਦੇਸੀ ਘਿਓ।
ਜੀਰੇ ਦੇ ਲਾਇਆ ਤੜਕਾ, ਵਿੱਚ ਪਾਈਏ ਜਮੈਣ। ਘਿਓ।
ਘਿਓ ਜੀਰਾ ਸਭ ਕੁਝ ਪਾਇਆ ਇਹਦੇ ਵਿੱਚ ਜੀ।
ਹਾਂ ਹਾਂਜੀ,
ਬਾਕੀ ਜੇ ਕਹਿਣ ਤਾਂ ਸੇਵਾ ਦਾ ਚਟਨੀ ਖਾ ਕੇ ਰਾਜੀ ਆ,
ਹਾਂ, ਦਾਲ ਖਾ ਕੇ ਨਹੀਂ ਰਾਜੀ।
ਦਾਲ ਖਾ ਕੇ ਘੱਟ ਰਾਜੀ ਹੈ।
ਹਾਂ,
ਨਹੀਂ ਇਹ ਤਾਂ ਸ਼ੱਕਰ ਘਿਓ ਘਿਓ ਵੀ ਪਾ ਦਈਏ ਜੀ, ਸ਼ੱਕਰ ਖਾਂਦੇ ਨਹੀਂ ਹੁਣ ਵਾਲੇ, ਹੁਣ ਵਾਲੇ ਖਾਂਦੇ ਨਹੀਂ, ਸ਼ੱਕਰ ਘਿਓ ਪਾ ਲਈਏ, ਇੱਥੇ ਵਾਧੂ ਪਿਆ ਜੀ।
ਸਹੀ ਸਹੀ ਗੱਲ ਆ। ਹਾਂ, ਸਹੀ ਗੱਲ ਆ। ਨਲਕਾ ਚਟਣੀ ਖਾ ਕੇ ਰਾਜੀ ਆ।
ਹੂੰ।
ਤੇ ਬਾਈ ਚਟਣੀ ਵੀ ਹੋ ਗਈ ਹੋ ਗਈ ਰੈਡੀ ਇੱਕ ਤਰ੍ਹਾਂ ਦੀ, ਤੇ ਲੱਸੀ ਵੀ ਆਪਾਂ ਘੋਲ ਦਿੰਦੇ ਆ ਉਹਦੇ ਵਿੱਚੋਂ ਪਾਣੀ। ਇਧਰ ਉਹ ਬੈਠਾ ਚਾਚਾ ਐ।
ਆਜੋ ਵੀ ਆਜੋ, ਤੇ ਆਂਦੀ ਬਣਾ ਸਾਰੇ।
ਹੋਰ ਕੀ ਹੈ, ਕਦੇ ਟਾਈਮ ਹੁੰਦਾ ਸੀਗਾ ਹੈ ਚਾ ਜਵਾਕਾਂ ਕਿਸੇ ਕੋਲੇ ਫੋਨ ਨਹੀਂ ਹੁੰਦਾ ਸੀ, ਅੱਜ ਇਕੱਲੇ ਇਕੱਲੇ ਬਹਿ ਕੇ ਦੇਖੀ ਜਾਂਦੇ ਆ। ਹੈ ਇਹ ਵੀ ਟਾਈਮ ਹੈ, ਟਾਈਮ ਟਾਈਮ ਕੀ ਬਾਤ ਹੈ ਗਿੱਲਾ। ਆ ਜਾਓ ਲੰਗਰ ਖਾ ਲਓ। ਲਓ ਬਈ ਆ ਕੰਧ ਤੇ ਬਸ ਇੱਥੋਂ ਤੱਕ ਹੀ ਕੱਢਣੀ ਹੈ, ਜੇ ਕਿ ਇੰਨੀ ਉੱਚੀ ਕੱਢਣੀ ਹੈਗੀ ਇਹ ਕੰਧ। ਇਹਦੇ ਉੱਤੇ ਲਾਤੀਆਂ ਆਹ ਤਾਰ ਵਾਸਤੇ, ਘੱਟੋ ਘੱਟ ਦੋ ਤਿੰਨ ਤਿੰਨ ਫੁੱਟ ਤੋਂ ਪਲੱਸ ਹੈਗੀਆਂ ਇਹ। ਇਹ ਪੂਰੇ ਐਨ ਗੱਲਬਾਤ ਬਣ ਜੂਗੀ। ਲਓ ਬਈ ਬਾਬੇ ਦੀ ਮਿਹਰ ਨਾਲ ਮਿਸਤਰੀ ਪੂਰੇ ਇੱਕ ਕੰਧ ਦੇ ਲੱਗੇ ਪਏ ਆ, ਸਾਰਿਆਂ ਨੇ ਭੁੱਖਾਂ ਲੱਗੀਆਂ ਆਈਆਂ। ਸੇਵਾਦਾਰਾਂ ਨੂੰ ਪ੍ਰਸ਼ਾਦ ਵਰਤਾਈ ਜਾ ਰਿਹਾ।
ਚਾ ਇੱਧਰ ਦੇਖ ਓਏ ਬਈ, ਬੰਦਾ ਬਹੁਤ ਤੇਜ਼ ਆ, ਬਹੁਤ ਹਿੰਮਤੀ ਹੈ ਨਾ ਚਾਚਾ ਬੰਦਾ ਇਹ।
ਜਾਵਾਂ ਬਈ, ਪੂਰਾ ਹਿੰਮਤੀ ਐ,
ਬਹੁਤ ਹਿੰਮਤੀ ਬੰਦਾ ਹੈ, ਕਿਸੇ
ਹੈ
ਬਿਨਾਂ ਪਾਣੀ ਪੀਤੇ ਤਾਂ ਤਿੰਨ ਰੇੜੀਆਂ ਲਾਤੀਆਂ।
ਕੰਮ ਨੂੰ ਜਵਾਬ ਨਹੀਂ ਦਿੰਦਾ ਇਹ।
ਹਾਂ, ਤੂੰ ਹੀ ਲਵਾ।
ਇਹ ਮਸਾਲੇ ਦੀਆਂ ਨੇਰੀਆਂ ਲਿਆਂਦਾ, ਇੱਟਾਂ ਦੇ ਗੇੜੇ ਖਵਾ ਦਿੰਦਾ ਹੈ।
ਦੇਖ ਕਿਤੇ ਮਸਾਲੇ ਨੂੰ ਭਜਦਾ, ਕਿਤੇ ਇੱਟਾਂ ਨੂੰ ਭਜਦਾ।
ਹਾਂ,
ਹਿੰਮਤ ਆ ਬਈ ਬੰਦੇ ਦੀ।
ਲੈ।
ਦੇਖ ਦੇ ਬੱਠਲ ਚਾਹਤਾ ਮਸਾਲੇ, ਦੇਖ ਟੱਠਾ, ਦੇਖ ਟੱਠਾ।
ਹਾਂ ਹਾਂ, ਆ ਰੇੜੀ ਦਾ ਜਹਾਜ਼ ਬਣਾ ਰੱਖਿਆ ਨੇ।
ਹਾਂ, ਰੇੜੀ ਦਾ ਜਹਾਜ਼ ਬਣਾ ਰੱਖਿਆ। ਥੋੜਾ ਸਾਰਾ ਮੁਕਾਏਗਾ ਇਹ।
ਮੁੱਕ ਗਿਆ, ਮੁੱਕ ਗਿਆ।
ਹਾਂ, ਰੇੜੀ ਹੂੰ ਮੁੱਕ ਕਿਵੇਂ ਗਿਆ?
ਐਵੇਂ ਮੁੱਕ ਗਿਆ।
ਗੁਰਪ੍ਰੀਤ ਕਹੀਂ ਮਾੜਾ ਜਿਹਾ।
ਹਾਂ ਲੈ, ਰੇੜੀ ਲਈ ਖੜਾ ਹੈ, ਰੇੜੀ ਭਰ ਲਊਗਾ ਉਹ ਲੈ।
ਮੁੱਕ ਕਿੱਥੇ ਮੁੱਕਣ ਦਿੰਦਾ ਮਸਾਲਾ ਪਿਆ ਲੈ।
ਆਪੇ ਐ ਨਹੀਂ ਉਹ
ਹਾਂ, ਐ ਨਹੀਂ ਮੁੱਕਣ ਦਿੰਦਾ ਬੰਦਾ, ਦੋ ਦੋ ਮਿਸਤਰੀਆਂ ਨੂੰ ਇਕੱਲਾ ਸਾਂਭੀ ਜਾਂਦਾ ਇਹ।
ਬਹੁਤ ਨਾ ਵਾਰਾ ਕੰਮ ਕਰਦਾ, ਭਾਵੇਂ ਜਹਾਜ਼ ਹੈ, ਜਹਾਜ਼ ਹੈ ਵੀ।
ਛੁਰੀ ਹੈ ਛੁਰੀ।
ਹਾਂ, ਅੱਗ ਦੀ ਨਾਲ ਹੈ ਇਹ।
ਦੇਖੋ
ਹੈ ਓਏ,
ਦੇਖ ਮਕਾਲਾ।
ਨਹੀਂ ਮੁੱਕਣ ਦਾ ਮਸਾਲਾ ਹੈ।
ਹਾਂ,
ਹੈਂ ਓਏ,
ਹੈ ਓਏ,
ਮੁੱਕੂ ਮਸਾਲਾ।
ਨਹੀਂ ਮੁੱਕਦਾ, ਉਹ ਮੁੱਕ ਹੀ ਨਹੀਂ ਸਕਦਾ।
ਮੁੱਕੂ ਆ, ਮਕਾ ਦੋ।
ਤੁਸੀਂ ਭਲਾ ਦੀ ਦੋ ਘੰਟੇ ਵੀਡੀਓ ਲਈ ਰੱਖੋ ਇਹਦੇ ਉੱਤੇ। ਹਾਂ ਹਾਂ,
ਮੁੱਕ ਗਿਆ, ਮੁੱਕ ਗਿਆ।
ਨਹੀਂ ਮੁੱਕਦਾ ਯਾਰ।
ਗੁਰਪ੍ਰੀਤ ਛੱਡ ਦੇ।
ਇਹ ਕਾ ਲੋਕੜਾ।
ਲੈ ਰੇੜੀ ਦੇ ਹੀ ਖੜਾ ਲੈ, ਧਰਨ ਨਹੀਂ ਦਿੰਦਾ ਬੱਦੂ ਤੈਨੂੰ ਇਹ।
ਆ ਲੈ ਲੈ
ਕਮਲੇ ਹੋ ਰਹੇ ਤੁਸੀਂ ਤਾਂ। ਇਹ ਤਾਂ ਕੋਈ ਕਮਲਾ ਨਹੀਂ, ਕਿਹੜਾ ਤੁਹਾਨੂੰ ਮਸਾਲਾ ਪੂਰਾ ਕਰਤਾ ਰੇੜੀਆਂ ਨਾਲ ਅਗਲੇ ਨੇ।
ਬਈ ਤਾਂ ਆਇਆ ਦੇਖ ਕੁੱਤੀ ਆਪਦੇ ਕਤੂਰੇ ਦਾ ਕਿੰਨਾ ਮੋਹ ਕਰਦੀ, ਦੇਖੀ ਹੋਰਾਂ ਆ ਜੂਗੀ ਭੱਜ ਕੇ ਉਹਦੀ ਆਈ, ਬਾਹਰ ਨਹੀਂ ਆਉਣ ਦਿੰਦੀ ਹਨਾ, ਉਹਦੀ ਮਗਰ ਪੈ ਜੂਗੀ। ਇਹ ਹਾਂ, ਬੜੀ ਭੈੜੀ ਆ। ਡਰਾਈਵਰੀ ਦਾ ਪਤਾ ਦੇਖੀ, ਲੋਹ ਲਾ ਰੱਖਿਆ ਮਾਂ ਦੇ ਸ਼ੇਰ ਨੇ। ਏ ਖੋਲਤੀਆਂ ਤਾਂ। ਓਏ ਬਾਲ ਸੇਨਾ ਵੀ ਰਾਉਂਡ ਤੇ ਆ ਗਈ ਹੈ ਓਏ, ਰਾਉਂਡ ਤੇ ਆ ਗਈ ਬਾਲ ਸੇਨਾ ਵੀ। ਦੇਖਣ ਦੇਖਣ ਆ ਗਏ ਓਏ ਇਹ ਵੀ। ਇਹ ਵੀ ਕੀ ਕਰਨਾ ਹੈ ਓਏ? ਖੇਡਦੇ ਆ ਕਿ ਰਾਉਂਡ ਤੇ ਐਵੇਂ ਦੇਖਦੇ ਵੀ ਕਿੰਨਾ ਕੰਮ ਹੋ ਗਿਆ। ਨਾ ਨਾ ਕੀ, ਨਾ ਨਾ ਕੀ, ਸਹੀ ਹੈ ਬਾਤ ਮੇਰੀ।